ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪੰਥ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਾਜ ਬੈਠੇ ਗੁਰੂ ਖਾਲਸਾ ਸਤਿ ਸੰਗਤ ਜੀਓ, ਆਓ ਜੋ ਆਪਾਂ ਚਿਰਾਂ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਜੀਵਨ ਦੀ ਆਪਾਂ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡੇ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਵੀ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ ਚੁਰਾਸੀ ਲੱਖ ਜੂਨ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਹੈ ਪਿਆਰਿਓ, ਉਹ ਤੋਂ ਵੀ ਛੁਟਕਾਰਾ ਮਿਲ ਜਾਵੇ। ਛੁਟਕਾਰਾ ਤਾਂ ਹੀ ਮਿਲ ਸਕਦਾ ਹੈ ਜੇ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਵਾਂਗੇ ਤਾਂ। ਹੁਣ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਕਿਵੇਂ ਜੁੜੀਦਾ ਹੈ? ਪੂਰੇ ਗੁਰੂ ਦੇ ਚਰਨਾਂ ਨਾਲ ਕਿਵੇਂ ਜੁੜੀਦਾ ਹੈ?
ਹੁਣ ਇੱਕ ਸਵਾਲ ਪੈਦਾ ਹੁੰਦਾ ਹੈ ਕਿ ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਪੂਰੇ ਗੁਰੂ ਸੀ। ਅੱਜ ਉਹਨਾਂ ਦੇ ਮੁੱਖ ਵਾਕ, ਉਹਨਾਂ ਦਾ ਹੀ ਆਤਮਿਕ ਸਰੂਪ ਆਜ ਸ੍ਰੀ ਗੁਰੂ ਗ੍ਰੰਥ ਸਾਹਿਬ ਪਰ। ਹੁਣ ਕਿੱਥੋਂ ਤੱਕ ਪਾਤਸ਼ਾਹ ਨੇ ਸਾਨੂੰ ਛੂਟ ਦਿੱਤੀ, ਜੋ ਪ੍ਰਭ ਕੋ ਮਿਲੋ ਚਾਹੇ। ਜੇ ਰੱਬ ਨੂੰ ਤੁਸੀਂ ਮਿਲਣਾ ਚਾਹੁੰਦੇ ਜੇ ਨਾ, ਜੇ ਰੱਬ ਨੂੰ ਮਿਲਣਾ ਚਾਹੁੰਦੇ ਜੇ, ਤੇ ਜਿੰਨਾ ਚਿਰ ਰੱਬ ਨੂੰ ਨਹੀਂ ਮਿਲਿਆ ਜਾਂਦਾ ਓਨਾ ਚਿਰ ਸੰਸਾਰ ਵਿੱਚ ਦੁੱਖ ਹੀ ਦੁੱਖ ਆ ਪਿਆਰਿਓ। ਓਨਾ ਚਿਰ ਸੰਸਾਰ ਦੁੱਖਾਂ ਦਾ ਭਰਿਆ ਹੈ। ਜਿੰਨਾ ਚਿਰ ਪਰਮੇਸ਼ਰ ਨੂੰ ਨਹੀਂ ਮਿਲਦਾ, ਪਰਮੇਸ਼ਰ ਦੇ ਕੋਲ ਸਾਰੇ ਸੁੱਖ ਆ। ਉਹ ਆਊਗਾ, ਉਹ ਮਿਲੂਗਾ ਤਾਂ ਹੀ ਸੁੱਖ ਪ੍ਰਾਪਤ ਹੋ ਸਕਦੇ ਆ। ਆ ਬੈਠੇ ਨੇ ਭਗਤ ਫਰੀਦ ਸਾਹਿਬ ਜੀ ਮਹਾਰਾਜ, ਇਹ ਗੱਲਾਂ ਕਰ ਰਹੇ ਨੇ ਕਿਹਦੇ ਨਾਲ? ਖੁਦ ਖੁਦਾ ਦੇ ਨਾਲ। ਭਗਤ ਫਰੀਦ ਸਾਹਿਬ ਨੂੰ ਕਹਿਣ ਲੱਗੇ, ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਜਿਹਨੂੰ ਅਸੀਂ ਕਹਿੰਦੇ ਹਾਂ, ਜਦੋਂ ਆਪਸ ਵਿੱਚ ਗੱਲਬਾਤ ਹੋਈ ਨਾ, ਤੇ ਫਰੀਦ ਸਾਹਿਬ ਨੂੰ ਕਹਿਣ ਲੱਗੇ, ਫਰੀਦਾ ਆਪ ਸਵਾਰੇ ਮੈਂ ਮਿਲੇ। ਜੇ ਤੂੰ ਆਪਣਾ ਆਪ ਸਵਾਰ ਦੇਣਾ ਤੇ ਮੈਂ ਤੈਨੂੰ ਮਿਲ ਜਾਊਂਗਾ, ਮਿਲ ਸਕਦਾ ਤੈਨੂੰ ਮੈਂ। ਹੁਣ ਕਿੱਦਾਂ ਸਵਾਰਨਾ ਆਪਣੇ ਆਪ ਨੂੰ? ਚੰਗਾ ਨਹਾ ਧੋ ਕੇ ਸੋਹਣੇ ਕੱਪੜੇ ਪਾ ਕੇ, ਕਿਸੇ ਚੰਗੇ ਸਾਧਨ ਵਿੱਚ ਬੈਠ ਕੇ ਕਿੱਦਾਂ ਸਵਾਰਨਾ ਹੈ? ਸਵਾਰਨ ਵਾਸਤੇ ਸਾਨੂੰ ਕਿਹੜੀਆਂ ਚੀਜ਼ਾਂ ਸਾਡੇ ਕੋਲੋਂ ਮਾੜੀਆਂ, ਜਿਹੜੀਆਂ ਸਾਡੇ ਵਿੱਚ ਜਿਹੜੀਆਂ ਚੀਜ਼ਾਂ ਨੇ ਉਹ ਕਿਹੜੀਆਂ ਮਾੜੀਆਂ ਨੇ ਜਿਨ੍ਹਾਂ ਤੋਂ ਅਸੀਂ ਸਵਾਰਨਾ ਸਰੀਰ ਨੂੰ? ਉਹ ਚੀਜ਼ਾਂ ਨੇ ਪਹਿਲਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਿਆ, ਚੁਗਲੀ, ਈਰਖਾ, ਦਵੈਤ, ਬੇਈਮਾਨੀ, ਹੇਰਾ ਫੇਰੀ, ਠੱਗੀ ਠੋਰੀ, ਇਹਨਾਂ ਤੋਂ ਜੇ ਬਚ ਜਾਵਾਂਗੇ ਤਾਂ ਸਾਡਾ ਤਨ ਜਿਹੜਾ ਸਵਾਰਿਆ ਜਾਊਗਾ। ਇਹ ਗੱਲ ਵੱਖਰੀ ਆ ਕਿ ਅਕਾਲ ਪੁਰਖ ਵਾਹਿਗੁਰੂ ਨੇ ਥੋੜ੍ਹੀ ਜਿਹੀ ਗੱਲ ਦੇ ਨਾਲ ਹੀ ਸਾਨੂੰ ਸਮਝਾ ਦਿੱਤਾ। ਹੁਣ ਆਪਾਂ ਕਿੰਨੀਆਂ ਚੀਜ਼ਾਂ ਦੇ ਨਾਂ ਲਏ ਆ, ਦਸ ਬਾਰਾਂ ਚੀਜ਼ਾਂ ਨਾਂ ਆਪਾਂ ਲਏ ਆ ਵੀ ਤੂੰ ਇਹਨਾਂ ਕੋਲੋਂ ਆਪਣੇ ਸਰੀਰ ਨੂੰ ਸੰਭਾਲ ਕੇ ਰੱਖ ਲਏਗਾ ਨਾ ਤੇ ਤੇਰਾ ਸਰੀਰ ਸਵਾਰਿਆ ਜਾਊਗਾ। ਤੇ ਜੇ ਇਹ ਤੇਰੇ ਮਗਰ ਲੱਗੇ ਰਹੇ, ਇਹਨਾਂ ਵਿੱਚ ਤੂੰ ਖੱਜਤ ਰਿਹਾ, ਇਹ ਤਾਂ ਮੈਲ ਮੈਲ ਲਾਉਂਦੇ ਆ, ਮੈਲ ਦੇ ਥਾਂ ਮੈਂ ਜਾਣਾ ਨਹੀਂ। ਤੇ ਜੇ ਤੂੰ ਆਪਣਾ ਸਰੀਰ ਇਸ ਤਰੀਕੇ ਦੇ ਨਾਲ ਸਵਾਰ ਲਏਗਾ ਤੇ ਮੈਂ ਤੈਨੂੰ ਮਿਲ ਪਊਂਗਾ। ਤੇ ਫਰੀਦਾ ਇੱਕ ਗੱਲ ਯਾਦ ਰੱਖ, ਮੈਂ ਮਿਲ ਤੇ ਪਾਊਂਗਾ, ਮੇਰੇ ਮਿਲੇ ਤੈਨੂੰ ਸੁੱਖ ਮਿਲਣਾ। ਜਿੰਨਾ ਚਿਰ ਨਹੀਂ ਨਹੀਂ ਨਾ ਮਿਲਿਆ ਪਰ ਫਰੀਦ ਸਾਹਿਬ ਜੀ ਨੂੰ ਪਰਮੇਸ਼ਰ, ਉਹਨਾਂ ਚਿਰ ਪਿਆਰਿਓ ਚੌਵੀ ਸਾਲ ਜੰਗਲਾਂ ਵਿੱਚ ਧੱਕੇ ਖਾਂਦਾ ਰਿਹਾ। ਉਹਨਾਂ ਚਿਰ ਚੌਵੀ ਸਾਲ ਜੰਗਲਾਂ ਵਿੱਚ ਧੱਕੇ ਖਾਂਦਾ ਰਿਹਾ ਭਗਤ ਫਰੀਦ ਸਾਹਿਬ ਜੀ ਮਹਾਰਾਜ। ਤੇ ਜਦੋਂ ਮਿਲਿਆ ਨਾ ਤੇ ਕੋਲੋਂ ਮਿਲ ਗਿਆ। ਜਦੋਂ ਮਿਲਿਆ ਕੋਲੋਂ ਮਿਲਿਆ। ਜਿਹੜਾ ਭਰਮ ਦਾ ਛੋੜ ਅੱਖਾਂ ਅੱਗੇ ਆਇਆ ਸੀਗਾ, ਜਾਲਾ ਕਹਿ ਲਈਏ ਅੱਖਾਂ ਦੇ ਅੱਗੇ, ਉਹ ਜਦੋਂ ਦੂਰ ਹੋ ਗਿਆ, ਭਰਮ ਭੁਲੇਖਾ ਦੂਰ ਹੋ ਗਿਆ, ਉਹ ਖੁਦ ਖੁਦਾ ਜਿਹੜਾ ਸੀ ਉਹ ਫਰੀਦ ਸਾਹਿਬ ਨੂੰ ਮਿਲ ਗਿਆ। ਫਰੀਦ ਸਾਹਿਬ ਨੂੰ ਉਦੋਂ ਸੋਝੀ ਆਈ, ਉਦੋਂ ਅਕਲ ਆਈ, ਉਦੋਂ ਸੋਚ ਆਈ। ਉਦੋਂ ਉਹਨੇ ਵਿਚਾਰਿਆ, ਕਹਿੰਦਾ ਮੈਂ ਤਾਂ ਐਵੇਂ ਹੀ ਜੰਗਲਾਂ ਵਿੱਚ ਰਿਹਾ ਇੰਨੇ ਸਾਲ, ਪਰ ਕਹਿੰਦਾ ਜੰਗਲ ਦਾ ਤਾਂ ਕੋਈ ਕਸੂਰ ਨਹੀਂ, ਜੰਗਲ ਦਾ ਕੋਈ ਕਸੂਰ ਨਹੀਂ। ਜੰਗਲਾਂ ਦੇ ਦਰਖਤਾਂ ਨੇ, ਟਾਹਣੀਆਂ ਨੇ, ਕੰਡਿਆਂ ਨੇ ਬੜਾ ਰੌਲਾ ਪਾਇਆ, ਫਰੀਦਾ ਘਰੇ ਚਲੇ ਜਾ, ਉਹ ਤੇਰੇ ਕੋਲ ਹੀ ਤਾਂ। ਕਹਿੰਦੇ ਮੈਂ ਹੀ ਭੁਲੇਖੇ ਵਿੱਚ ਸੀ। ਇਸ ਵਾਸਤੇ ਪਿਆਰੋ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਕੋਲ ਆਊਗਾ ਤਾਂ ਹੀ ਦੁੱਖਾਂ ਤੋਂ ਬਚ ਸਕਦੇ, ਉਹਦਾ ਨਹੀਂ ਬਚ ਸਕਦੇ। ਆਊਗਾ ਕਿਹਦੇ ਰਾਹੀਂ?
ਆਊਗਾ ਕਿਹਦੇ ਰਾਹੀਂ? ਆਊਗਾ ਗੁਰੂ ਦੇ ਰਾਹੀਂ, ਕਿਉਂਕਿ ਗੁਰੂ ਦਾ ਉਸ ਅਕਾਲ ਪੁਰਖ ਰਾਮ ਅੱਲਾ ਖੁਦਾ ਦਾ ਆਪਸ ਵਿੱਚ ਏਡਾ ਵੱਡਾ ਪਿਆਰ ਆ, ਇਹ ਰਹਿੰਦੇ ਦੋਨੇ ਇੱਕੇ ਥਾਂ ਤੇ, ਇਹ ਰਹਿੰਦੇ ਦੋਨੇ ਇੱਕੇ ਥਾਂ ਤੇ ਆ। ਤੇ ਗੁਰੂ ਹੀ ਮਿਲਾ ਸਕਦਾ ਹੈ ਉਸ ਖੁਦ ਖੁਦਾ ਦੇ ਨਾਲ। ਜਿੱਦਣ ਜੀਵ ਉਸ ਖੁਦ ਖੁਦਾ ਦੇ ਨਾਲ ਮਿਲ ਗਿਆ ਤੇ ਦੁੱਖਾਂ ਦਾ ਨਾਂ ਹੀ ਨਹੀਂ ਰਹਿਣਾ ਉੱਥੇ, ਕਿਉਂਕਿ ਤੂੰ ਸੁੱਖਾਂ ਦਾ ਦਾਤਾ ਹੈ, ਉਹ ਸੁੱਖਾਂ ਦਾ ਦਾਤਾ ਹੈ, ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ। ਅਸੀਂ ਰਾਤ ਦਿਨ ਦੁੱਖਾਂ ਨਾਲ ਘੁਲ ਰਹੇ ਹਾਂ, ਪਰ ਕਦੇ ਨਹੀਂ ਵਿਚਾਰ ਕੀਤਾ ਵੀ ਉਸ ਜਿਹੜਾ ਸੁੱਖ ਦਾਤਾ ਆ ਉਹਦੇ ਨਾਲ ਸਾਂਝ ਪਾ ਲਈਏ। ਵੈਸੇ ਪਿਆਰੋ, ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ, ਬੰਦੇ ਦੇ ਹੱਥ ਵਿੱਚ ਕੁਝ ਨਹੀਂ ਹੈ। ਇਹ ਤੇ ਜਦੋਂ ਜੀਵ ਕਿਤੇ ਭੁੱਲਿਆ ਭਟਕਿਆ ਸਤਸੰਗ ਵਿੱਚ ਚਲੇ।